ਹਾਂਜੀ, ਕੀ ਹਾਲ ਚਾਲ ਆ ਦੋਸਤੋ?
ਹਾਂ, ਉਹ ਤਾਂ ਇੰਨਾ ਬੰਦੇ ਦਾ ਇਕੱਲਾ ਬੰਦਾ ਕੰਮ ਦਾ ਉਹ ਕੰਮ ਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਗੁੜੱਦੀ, ਜ਼ਿਲ੍ਹਾ ਮਾਨਸਾ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ। ਸਵੇਰ ਤੋਂ ਲਗਾਤਾਰ ਮੀਂਹ ਜਾਰੀ ਹੈ। ਦੇਖੋ, ਬਿਲਕੁਲ ਸੜਕ ਦੇ ਕਿਨਾਰੇ ਡੁੱਬ ਚੁੱਕੇ ਨੇ ਪਿੰਡ ਗੁੜੱਦੀ, ਜ਼ਿਲ੍ਹਾ ਮਾਨਸਾ ਦੇ ਵਿੱਚ। ਬਹੁਤ ਭਾਰੀ ਬਰਸਾਤ ਆ ਜੀ। ਸਵੇਰ ਤੋਂ ਲਗਾਤਾਰ ਮੀਂਹ ਜਾਰੀ ਹੈ ਜੀ, ਫੁੱਲ ਮੀਂਹ ਹੈ ਜੀ। ਤੁਸੀਂ ਦੱਸੋ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਜੀ। ਮਾਨਸਾ ਡਿਸਟ੍ਰਿਕਟ, ਪਿੰਡ ਗੁੜੱਦੀ, ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਰਹੀ ਹੈ। ਦੇਖੋ ਜੀ, ਕੋਠੇ ਉੱਪਰ ਦਾ ਪਾਣੀ ਜਿੱਦਾਂ ਬੋਰ ਚੱਲਦਾ ਹੁੰਦਾ, ਇਦਾਂ ਹੋ ਰਿਹਾ ਜੀ। ਹਾਂਜੀ ਦੋਸਤੋ, ਦੱਸੋ ਤੁਸੀਂ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਸਾਡੇ ਪਿੰਡ ਗੁੜੱਦੀ, ਜ਼ਿਲ੍ਹਾ ਮਾਨਸਾ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਰਹੀ ਹੈ। ਤੁਸੀਂ ਵੀ ਦੱਸੋ ਦੋਸਤੋ। ਦੇਖੋ ਦੋਸਤੋ, ਬਹੁਤ ਜ਼ਿਆਦਾ ਮੀਂਹ ਹੈ ਜੀ।